ACP India ਪ੍ਰਣਾਮ। ਸ਼ੁਭਮ ਸ਼ਰਮਾ ਸ਼ੁਬੀ, ਜਨਰਲ ਸਕੱਤਰ ਯੂਥ ਕਾਂਗਰਸ ਵੱਲੋਂ ਸ਼ਹਿਰ ਧੂਰੀ ਦੇ ਵੱਖ-ਵੱਖ ਬਸਤੀਆਂ ਵਿੱਚ ਦੀਵੇ ਅਤੇ ਬੱਤੀਆਂ ਵੰਡੀਆਂ ਗਈਆਂ, ਨਾਲ ਲੱਡੂਆਂ ਦਾ ਪ੍ਰਸ਼ਾਦ ਵੀ ਵੰਡਿਆ ਗਿਆ ਤਾਂ ਕਿ ਇਹ ਜ਼ਰੂਰਤਮੰਦ ਲੋਕ ਵੀ 22 ਤਰੀਕ ਨੂੰ ਰਾਮਚੰਦਰ ਜੀ ਦੇ ਆਗਮਨ ਤੇ ਆਪਣੇ ਘਰਾਂ ਵਿੱਚ ਦੀਪਮਾਲੀ ਕਰ ਸਕਣ ਅਤੇ ਇਸ ਮੌਕੇ ਉਹਨਾਂ ਨੇ ਸਮੱਸਿਆ ਵੀ ਸੁਨੀਆਂ।
ਸਤੀਸ਼ ਬਾਬੂ।
अब दीवा जलाना है जी कल को।
कल को चलाना जी, 22 तारीख को।
22 तारीख को, परसों को, परसों को।
ਚਲੋ ਜੀ।
अच्छी रुक जाओ बस, उनको रोक लो। ਉਹ ਕੱਢ ਕੇ ਲਿਆਓ ਬਾਕੀ ਸਮਾਨ।
ਕਈ ਵਾਰੀ ਤਾਂ ਅਸੀਂ ਪਾਣੀ ਲਿਆਉਂਦੇ ਹਾਂ ਜੀ, ਉਹ ਲਾਈਨਾਂ ਤੋਂ ਪਰਾਂ ਜਾਂਦੇ। ਕਈ ਵਾਰ ਤਾਂ ਲਾਈਨ ਕਰੋ ਸਾਨੂੰ ਫੜ ਵੀ ਦਿੰਦੇ ਨੇ, ਕਰਦੇ ਨਹੀਂ।
ਵਾਟਰ ਸਪਲਾਈ ਵਾਲੇ ਟੂਟੀ 'ਚ ਪਾਣੀ ਨਹੀਂ ਆਉਂਦਾ ਜੀ।
ਟੂਟੀਆਂ ਲਾਈਆਂ ਹੋਈਆਂ ਨੇ, ਆਉਂਦੇ ਨਹੀਂ ਚਾਰ ਚਾਰ ਪੰਜ ਪੰਜ।
ਤੁਹਾਡਾ ਕੌਣ
ਜੋਨਾ।
ਬਿਲਕੁਲ ਗੇੜਾ ਨਹੀਂ ਆਉਂਦਾ, ਕੋਈ ਆਉਂਦਾ ਵੀ ਨਹੀਂ, ਸਾਡਾ ਕੋਈ ਨਹੀਂ ਸੁਣਦਾ ਜੀ।
ਆਪਾਂ ਦਫ਼ਤਰਾਂ 'ਚ ਮੇਰੇ ਵਾਲੇ
ਕੋਈ ਮਣ ਮਣ ਕੂੜਾ ਪਿਆ ਜੀ।
ਯਾਰ ਮੈਂ ਤਾਂ ਇਹੋ ਦਾ।
ਨਾਮ ਕੀ ਹੈ ਜੀ ਆਪਣਾ?
ਅਮਿਤ ਕੁਮਾਰ ਹੈ ਜੀ।
ਅਮਿਤ ਜੀ, ਤੁਸੀਂ ਇਸ ਮਹੱਲੇ 'ਚ ਰਹਿੰਦੇ ਹੋ, ਕਿੰਨਾ ਟਾਈਮ ਹੋ ਗਿਆ?
ਮੇਰਾ ਬਚਪਨ ਨਿਕਲ ਗਿਆ ਜੀ ਉਰੇ ਸਾਰੇ।
ਇਹ ਜਿਹੜੀ ਸਮੱਸਿਆ ਪਾਣੀ ਦੀ ਜਾਂ ਪਾਣੀ ਲਾਈਟ ਵਗੈਰਾ ਦੀ ਜਾਂ ਕੋਈ ਹੋਰ ਸੀਵਰੇਜ ਦੀ, ਕਿਵੇਂ ਕਿੰਨੇ ਮਤਲਬ ਕਿ ਕਿਵੇਂ ਦੇਖਦੇ ਹੋ ਤੁਸੀਂ?
ਬਾਈ ਬਹੁਤ ਬੁਰਾ ਹਾਲ ਆ, ਇੰਨਾ ਬੁਰਾ ਹਾਲ ਆ, ਜੇ ਮੀਂਹ ਪੈ ਜੇ ਉਰੇ ਐਂ ਲੱਗਦਾ ਵੀ ਮੈਂ ਕਹਿੰਦਾ 10 ਮਿੰਟ ਵੀ ਕੋਈ ਨਿਕਲ ਨਹੀਂ ਸਕਦਾ ਬੰਦਾ, ਇੰਨਾ ਬੁਰਾ ਹਾਲ ਹੋ ਜਾਂਦਾ ਬਾਈ। ਹਰੇਕ ਕੋਈ ਸਾਰੇ ਆਉਂਦੇ ਨੇ ਬਾਈ, ਹਰੇਕ ਕੋਈ ਬਾਈ ਆਂਦਾ, ਪਰ ਕੋਈ ਹੱਲ ਨਹੀਂ ਕਰਦਾ। ਇਕੱਲਾ ਕਹਿ ਕੇ ਵੀ ਆਪਦਾ ਨਿਕਲ ਜਾਂਦੇ ਨੇ ਕਿ ਵੀ ਆਹ ਹੱਲ ਕਰਾਂਗੇ, ਉਹ ਹੱਲ ਕਰਾਂਗੇ, ਪਰ ਕੋਈ ਸੁਣਵਾਈ ਨਹੀਂ ਕਰਦਾ ਜੀ ਕਿਸੇ ਦੀ ਵੀ, ਕੋਈ ਵੀ ਬਾਈ। ਕੋਈ ਐਮਸੀ ਆ ਜਾਂਦਾ ਤਾਂ ਕਹਿ ਕੇ ਬਸ ਦੇਖ ਕੇ ਅਗਲਾ ਨਿਕਲ ਜਾਂਦਾ, ਹਾਂ ਵੀ ਆਉਂਦੇ ਆ, ਮੁੜ ਕੇ ਨਾ ਮੁੜ ਕੇ ਸਾਨੂੰ ਪੁੱਛਦਾ ਨਾ ਕੋਈ ਕਰਦਾ ਜੀ।
ਐਮਸੀ ਨੂੰ ਕੋਈ ਤੁਸੀਂ ਰਿਟਰਨ ਦਿੱਤਾ ਹੋਵੇ ਜਾਂ ਕਮੇਟੀ 'ਚ ਰਿਟਰਨ ਦਿੱਤਾ ਹੋਵੇ?
ਐਮਸੀ ਨੂੰ ਵੀ ਸਾਹਿਬ ਨੂੰ ਬਹੁਤ ਕੁਝ ਕਿਹਾ ਸਾਨੇ, ਬਹੁਤ ਵਾਰੀ ਕਿਹਾ ਬਾਈ ਸਾਡਾ ਹੱਲ ਕਰੋ, ਪਾਣੀ ਦਾ ਹੱਲ ਕਰੋ, ਕੋਈ ਸੁਣਵਾਈ ਨਹੀਂ ਕਰਦੇ ਨਹੀਂ। ਬਸ ਇੱਕ ਵਾਰੀ ਕਹਿ ਦੇਖ ਲੈਂਦੇ ਨੇ, ਹਾਂ ਕੋਈ ਨਹੀਂ ਪੁੱਤ ਕਰ ਦਿੰਦੇ ਆ, ਬਸ ਉਹਦੇ ਕੋਈ ਸੁਣਵਾਈ ਨਹੀਂ ਸਾਡਾ। ਬਾਈ ਅਸੀਂ ਤਾਂ ਅੱਗੇ ਵੀ ਜਾ ਕੇ ਸੀਐਮ ਆਫਿਸ ਤੱਕ ਵੀ ਗਏ, ਬੇਨਤੀ ਵੀ ਕਰੀ ਬਾਈ ਨੂੰ ਕਿ ਵੀ ਸਾਡਾ ਹੱਲ ਕਰੋ ਬਈ ਇਹ ਚੀਜ਼ਾਂ ਦੀ ਆ, ਪਰ ਕੋਈ ਹੱਲ ਨਹੀਂ ਸੁਣਵਾਈ ਕਰਦਾ ਵੀ। ਅਸੀਂ ਤਾਂ ਜਮੇ ਅੱਕ ਕੇ ਸਾਡੇ ਜਿੰਨੇ ਵੀ ਮੁਹੱਲੇ ਵਾਲੇ ਬੰਦੇ ਆ, ਅਸੀਂ ਕਹਿੰਦੇ ਵੀ ਜੇ ਨਾ ਕੋਈ ਸੁਣਵਾਈ ਕਰੂਗਾ ਫਿਰ ਧਰਨੇ ਤੇ ਬੈਠਾਂਗੇ।
ਮਹਾਰਾਜ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਤੇ ਇਹ ਕਹਿਣਾ ਚਾਹੁੰਦੇ ਆ ਜੀ, ਜਿਹੜੇ ਇੱਥੇ ਐਮਸੀ ਹੈਗੇ ਆ ਜੀ, ਕੋਈ ਸੁਣਵਾਈ ਨਹੀਂ ਕਰਦਾ। ਇੱਥੇ ਇੰਨਾ ਗੰਦ ਪੈ ਜਾਂਦਾ ਹੈ ਜੀ, ਇੱਥੇ ਜੋ ਕੁਝ ਹੈਗਾ ਨਾ ਹੱਲ ਕਿਸੇ ਦਾ ਵੀ ਨਹੀਂ ਹੋ ਰਿਹਾ। ਇੱਥੇ ਗਰੀਬ ਮਾਰ ਹੁੰਦੀ ਹੈ, ਜੋਣੇ ਨੂੰ ਬੁਲਾਉਂਦੇ ਆ, ਜੋਣਾ ਵੀ ਕੁਝ ਸੁਣਾਈ ਹੱਲ ਨਹੀਂ ਕਰਦਾ ਹੈ ਜੀ। ਘਰ ਘਰ ਪਾਣੀ ਵੜ ਜਾਂਦਾ ਜੀ ਘਰ ਦੇ ਵਿੱਚ। ਉਹਨੂੰ ਕਹੋ ਤਾਂ ਉਹ ਸਿੱਧਾ ਜਵਾਬ ਦਿੰਦਾ, ਕਹਿੰਦਾ ਮੇਰੇ ਵਾਸਤੇ ਕੋਈ ਹੱਲ ਨਹੀਂ ਹੈਗਾ।
ਸਾਡੇ ਫੋਨ ਕਾ ਵੀ ਸਾਨੂੰ ਫਾਇਦਾ ਨਹੀਂ।
ਹੈ ਸਾਡੇ ਤੇ ਫਾਇਦਾ ਨਹੀਂ ਹੈਗਾ ਜੀ।
ਜਮੀ ਨਹੀਂ ਫਾਇਦਾ, ਫੋਨ ਨਹੀਂ ਚੱਕਦੇ, ਫੋਨ 'ਚ ਨਹੀਂ ਆਉਂਦੇ, ਸਾਡਾ ਪਾਣੀ ਅੰਦਰ ਵੜਿਆ ਪਿਆ।
ਨਾ।
ਤੀਜੀ ਕੀ ਕਹੋਗੇ, ਅੱਜ ਮਤਲਬ ਕਿ ਦੇਸ਼ ਭਰ ਦੇ ਵਿੱਚ ਖੁਸ਼ੀਆਂ ਮਨਾਈਆਂ ਨੇ ਸ਼੍ਰੀ ਰਾਮ ਮੰਦਿਰ ਨੂੰ ਲੈ ਕੇ, ਅੱਜ ਆਪਣੇ ਸ਼ਹਿਰ ਧੂਰੀ ਵੀ ਦੇਖਿਆ ਇੱਕ ਸਮਾਜ ਸੇਵੀ ਵੱਲੋਂ ਘਰ ਘਰ ਜਾ ਕੇ ਦੀਵੇ ਵੰਡੇ ਜਾ ਰਹੇ ਨੇ।
ਦੇਖੋ, ਮੈਂ ਇੱਕ ਬੜੀ ਖੁਸ਼ੀ ਦੀ ਗੱਲ ਭਾਗਿਆਵਾਨ ਹਾਂ ਕਿ ਜੋ ਰਾਮ ਮੰਦਿਰ ਅਯੋਧਿਆ ਦੇ ਵਿੱਚ ਲੱਲਾ ਜੀ ਦਾ ਪਰਸੋਂ ਨੂੰ ਉਹਨਾਂ ਦਾ ਪ੍ਰਾਣ ਪ੍ਰਤਿਸ਼ਠਾ ਦਾ ਸ਼ੁਭ ਮਹੂਰਤ ਹੈ। ਉਹ ਸਾਡੇ ਸ਼ਹਿਰ ਦੇ ਸ਼ੁਭਮ ਸ਼ਰਮਾ ਜੀ ਜੋ ਕਾਂਗਰਸ ਆਗੂ ਨੇ, ਉਹ ਘਰ ਘਰ ਜਾ ਕੇ ਛੋਟੀ ਬਸਤੀ ਦੇ ਵਿੱਚ ਦੀਏ, ਬੱਤੀ ਤੇ ਨਾਲ ਨੂੰ ਪ੍ਰਸ਼ਾਦ ਲੱਡੂਆਂ ਦਾ ਦੇ ਰਹੇ ਨੇ। ਮੈਂ ਸ਼ੁਭਮ ਸ਼ਰਮਾ ਜੀ ਦਾ ਆਪਣੇ ਸ਼ਹਿਰ ਵਾਸੀਆਂ ਵੱਲੋਂ ਤੇ ਝੁੱਗੀ ਬਸਤੀਆਂ ਵੱਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਇਹ ਉਪਰਾਲਾ ਉਠਾਇਆ ਕਿ ਰਾਮ ਦੇ ਇੱਕ 500 ਸਾਲਾਂ ਦੇ ਵਿੱਚ ਰਾਮ ਜਨਮ, ਜਦੋਂ ਰਾਮ ਜੀ ਆ ਰਹੇ ਨੇ ਉਸ ਅਯੋਧਿਆ ਭੂਮੀ ਦੇ ਵਿੱਚ, ਕਿ ਵੀ ਲੋਕ ਆਪਣੀ ਦੀਆ ਜਲਾ ਕੇ ਇੱਕ ਦੀਵਾਲੀ ਦਾ ਰੂਪ ਧਾਰਨ ਕਰਨ, ਦੀਵਾਲੀ ਮਨਾਉਣ। ਮੈਂ ਸ਼ੁਭੀ ਜੀ ਦਾ ਧੰਨਵਾਦ ਕਰਦਾ, ਬਹੁਤ ਬਹੁਤ ਧੰਨਵਾਦ ਇਹ ਬਸਤੀ ਵਾਲਿਆਂ ਦਾ, ਜਿਨ੍ਹਾਂ ਨੇ ਬੜਾ ਮਾਣ ਕਰਿਆ ਸਾਡੇ ਨਾਲ ਦੀਏ ਵੰਡਣ ਦੇ ਵਿੱਚ। ਇਹ ਮੁੰਡੇ ਸਾਰੇ ਸਹਿਯੋਗ ਦੇ ਰਹੇ ਨੇ ਤੇ ਨਾਲੇ ਹੀ ਇਹ ਦੀਏ ਜੋ ਨੇ ਸੋਮਵਾਰ ਨੂੰ ਰਾਤ ਨੂੰ ਭਗਵਾਨ ਰਾਮ ਜੀ ਦੀ ਲੀਲਾ ਅਪਰੰਪਾਰ ਕਰਨਗੇ ਔਰ ਦੀਆ ਦੀਵਾਲੀ ਮਨਾਉਣਗੇ। ਧੰਨਵਾਦ ਸਭ ਦਾ।
ਦੇਸ਼ ਭਰ ਦੇ ਵਿੱਚ ਅੱਜ ਖੁਸ਼ੀਆਂ ਮਨਾਈਆਂ ਜਾ ਰਹੀਆਂ, ਤੁਸੀਂ ਘਰ ਘਰ ਜਾ ਕੇ ਜਿਹੜੇ ਸ਼੍ਰੀ ਰਾਮ ਭਗਤ ਦੇ ਹੋਣ ਦੇ ਨਾਤੇ, ਇੱਕ ਸਮਾਜ ਸੇਵੀ ਹੋਣ ਦੇ ਨਾਤੇ ਤੁਸੀਂ ਘਰ ਘਰ ਦੀਵੇ ਵੰਡ ਰਹੇ ਹੋ, ਕੀ ਕਹਿਣਾ?
ਦੇਖੋ, ਮੈਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਕਿਉਂਕਿ ਪ੍ਰਭੂ ਸ਼੍ਰੀ ਰਾਮ 500 ਸਾਲ ਬਾਅਦ ਆਪਣੇ ਘਰ ਅਯੋਧਿਆ ਵਾਪਸ ਆ ਰਹੇ ਹੈ। ਉਹਦੀ ਖੁਸ਼ੀ ਵਿੱਚ ਅਸੀਂ ਅੱਜ ਆਪਣੇ ਸ਼ਹਿਰ ਧੂਰੀ ਦੇ ਵਿੱਚ ਵੱਖ-ਵੱਖ ਥਾਵਾਂ ਉੱਤੇ ਜਾ ਕੇ ਲੋਕਾਂ ਨੂੰ ਦੀਵੇ ਅਰਪਣ ਕੀਤੇ ਹੈ, ਦੀਵੇ ਵੰਡੇ ਹੈ ਤਾਂ ਕਿ ਲੋਕ ਆਪਣੇ ਘਰ ਵਿੱਚ ਮਹਾ ਦੀਪਾਵਲੀ ਮਨਾ ਸਕਣ। ਤੇ ਇਸ ਕਰਕੇ ਅੱਜ ਅਸੀਂ ਸਭ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ 22 ਜਨਵਰੀ ਨੂੰ ਸਾਰੇ ਜਾਣੇ ਜਿੰਨੇ ਕੁ ਜੋਗੇ ਹੈ, ਕਿਉਂਕਿ ਪ੍ਰਭੂ ਸ਼੍ਰੀ ਰਾਮ ਕਿਸੇ ਇੱਕ ਵਰਗ ਦੇ ਨਹੀਂ, ਪ੍ਰਭੂ ਸ਼੍ਰੀ ਰਾਮ ਕਿਸੇ ਰਾਜਨੀਤਿਕ ਪਾਰਟੀ ਦੇ ਨਹੀਂ, ਪ੍ਰਭੂ ਸ਼੍ਰੀ ਰਾਮ ਇਕੱਲੇ ਇੱਕ ਜਾਤ ਦੇ ਨਹੀਂ, ਪ੍ਰਭੂ ਸ਼੍ਰੀ ਰਾਮ ਸਭ ਦੇ ਹੈ। ਰਾਮ ਸਭ ਦੇ ਹੈ, ਰਾਮ ਮੁਸਲਮਾਨਾਂ ਦੇ ਹੈ, ਰਾਮ ਸਿੱਖਾਂ ਦੇ ਹੈ, ਰਾਮ ਹਿੰਦੂਆਂ ਦੇ, ਰਾਮ ਈਸਾਈਆਂ ਦੇ ਹੈ। ਇਸ ਲਈ ਸਾਰਿਆਂ ਨੂੰ ਉਨੀ ਖੁਸ਼ੀ ਹੋਣੀ ਚਾਹੀਦੀ ਹੈ ਜਿੰਨੇ ਕਿ ਇੱਕ ਵਰਗ ਨੂੰ ਖੁਸ਼ੀ ਹੁੰਦੀ ਹੈ। ਇਸ ਕਰਕੇ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਤੇ ਮੈਂ ਉਮੀਦ ਕਰਦਾ ਕਿ 22 ਜਨਵਰੀ ਨੂੰ ਸਾਰੇ ਲੋਕ ਆਪਦੇ ਘਰਾਂ ਵਿੱਚ ਦੀਪਮਾਲਾ ਕਰਕੇ ਪ੍ਰਭੂ ਸ਼੍ਰੀ ਰਾਮ ਦੀ ਲੀਲਾ ਦਾ ਆਨੰਦ ਮਾਣਨਗੇ।
ਦੇਸ਼ ਵਾਸੀਆਂ ਨੂੰ ਕੀ ਅਪੀਲ ਕਰੋਗੇ?
ਦੇਸ਼ ਵਾਸੀਆਂ ਨੂੰ ਇੱਕੋ ਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ 22 ਜਨਵਰੀ ਨੂੰ ਆਪਦੇ ਘਰ ਵਿੱਚ ਦੀਪਮਾਲਾ ਕਰਨ ਤੇ ਆਪਦੇ ਬੱਚਿਆਂ ਦੇ ਨਾਲ, ਆਪਦੇ ਪਰਿਵਾਰ ਨਾਲ ਇੱਕ ਤਰ੍ਹਾਂ ਫੇਰ ਦੀਵਾਲੀ ਵਾਂਗੂ ਇਹ ਤਿਉਹਾਰ ਮਨਾਉਣ, ਕਿਉਂਕਿ ਪ੍ਰਭੂ ਸ਼੍ਰੀ ਰਾਮ ਅੱਜ ਬੜੇ ਲੰਬੇ ਸਮੇਂ ਦੇ ਦੌਰ ਬਾਅਦ ਆਪਣੇ ਘਰ ਅਯੋਧਿਆ ਵਾਪਸ ਪਰਤ ਰਹੇ ਨੇ।